ਬੀਤੇ ਦਿਨੀ ਜਲੰਧਰ ਵਿੱਚ ਹਨੇਰੀ ਤੂਫਾਨ ਆਉਣ ਕਾਰਨ ਜਲੰਧਰ ਦੇ ਬੱਸ ਸਟੈਂਡ ਦੇ ਸਾਹਮਣੇ ਗ੍ਰੀਨ ਪਾਰਕ ਰਿਹਾਇਸ਼ੀ ਇਲਾਕੇ ਵਿੱਚ ਚਾਰ ਮੰਜ਼ਿਲਾ ਬਣਾਈ ਜਾ ਰਹੀ ਨਜਾਇਜ਼ ਬਿਲਡਿੰਗ ਦੀ ਚੌਥੀ ਮੰਜ਼ਿਲ ਤੇ ਕੀਤੀ ਗਈ ਸ਼ਟਰਿੰਗ ਅਚਾਨਕ ਨਾਲ ਦੀ ਲੱਗਦੀ ਦੋ ਬਿਲਡਿੰਗਾਂ ਉੱਪਰ ਡਿੱਗ ਗਈ, ਜਿਸ ਕਾਰਨ ਨਾਲ ਦੀ ਲੱਗਦੀ ਦੋ ਬਿਲਡਿੰਗਾਂ ਨੂੰ ਕਾਫੀ ਨੁਕਸਾਨ ਪਹੁੰਚਿਆ, ਜਿਹਦੇ ਵਿੱਚ ਬਿਲਡਿੰਗ ਨਾਲ ਲੱਗਦੀ ਇੱਕ ਦੁਕਾਨ ਤਾਂ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਈ ਅਤੇ ਦੂਸਰੀ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਉਕਤ ਚਾਰ ਮੰਜ਼ਿਲਾ ਬਣਾਈ ਜਾ ਰਹੀ ਬਿਲਡਿੰਗ ਬਿਨਾਂ ਨਕਸ਼ੇ ਤੋਂ ਪਾਸ ਅਤੇ ਬਿਨਾਂ ਕਿਸੇ ਸਰਕਾਰੀ ਫੀਸ ਅਦਾ ਕੀਤੀ ਬਣਾਈ ਜਾ ਰਹੀ ਹੈ। ਸੂਤਰਾਂ ਦੀ ਮੰਨੀਏ ਤਾਂ ਇਹ ਚਾਰ ਮੰਜ਼ਿਲਾ ਬਿਲਡਿੰਗ ਦੀ ਸ਼ਿਕਾਇਤ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕਈ ਵਾਰ ਕੀਤੀ ਜਾ ਚੁੱਕੀ ਹੈ, ਪਰ ਜਲੰਧਰ ਨਗਰ ਨਿਗਮ ਦੇ ਅਧਿਕਾਰੀ ਇਸ ਵੱਲ ਧਿਆਨ ਨਹੀਂ ਦੇ ਰਹੇ। ਇਸ ਹਾਦਸੇ ਦੌਰਾਨ ਜਿਨ੍ਹਾਂ ਬਿਲਡਿੰਗਾਂ ਦਾ ਨੁਕਸਾਨ ਹੋਇਆ ਹੈ, ਉਸ ਦੇ ਮਾਲਕ ਵੱਲੋਂ ਬੱਸ ਸਟੈਂਡ ਦੇ ਚੌਂਕੀ ਵਿੱਚ ਇੱਕ ਲਿਖਤ ਸ਼ਿਕਾਇਤ ਵੀ ਦਿੱਤੀ ਗਈ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਅਤੇ ਨਗਰ ਨਿਗਮ ਦੇ ਅਧਿਕਾਰੀ ਇਸ ਨਜਾਇਜ਼ ਬਣ ਰਹੀ ਚਾਰ ਮੰਜ਼ਿਲਾ ਇਮਾਰਤ ਅਤੇ ਉਸ ਦੇ ਮਾਲਕ ਤੇ ਕੋਈ ਠੋਸ ਕਾਰਵਾਈ ਕਰਦੇ ਹਨ ਜਾਂ ਸ਼ਹਿਰ ਵਿੱਚ ਬਾਕੀ ਨਜਾਇਜ਼ ਬਿਲਡਿੰਗਾਂ ਦੀ।